ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ 16 ਸਾਲ ਤੇ ਦੂਸਰੀ ਦੀ ਉਮਰ 14 ਸਾਲ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ, ਜਿਹੜਾ ਪਹਿਲਾਂ ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ। 3-4 ਜਿਹੜਾ ਪੌਕਸੋ ਐਕਟ ਅਤੇ ਜਿਹੜੀਆਂ ਇਹਨਾਂ ਨੇ ਬੱਚੀਆਂ ਦੀਆਂ ਅਸ਼ਲੀਲ ਫੋਟੋ ਵਾਇਰਲ ਕੀਤੀ, ਉਹਦਾ 66 ਈ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ।
ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਦੋ ਸਕੀਆਂ ਭੈਣਾਂ ਦਾ ਅੱਡ-ਅੱਡ ਸਮੇਂ ਬਲਾਤਕਾਰ ਕੀਤਾ ਹੈ। ਇੰਨਾ ਹੀ ਨਹੀਂ, ਗ੍ਰੰਥੀ ਨੇ ਦੋਵਾਂ ਭੈਣਾਂ ਦੀਆਂ ਅਸ਼ਲੀਲ ਫੋਟੋਆਂ WhatsApp ਤੇ ਵਾਇਰਲ ਕਰ ਦਿੱਤੀਆਂ। ਇਲਜ਼ਾਮ ਲੱਗੇ ਨੇ ਕਿ 16 ਅਤੇ 14 ਸਾਲ ਦੀਆਂ ਕੁੜੀਆਂ ਨੂੰ ਸ਼ਹਿਰ 'ਚ ਖਰਾਬ ਫਸਲਾਂ ਦਾ ਮੁਆਵਜ਼ਾ ਦਿਵਾਉਣ ਲਈ ਲੈ ਕੇ ਜਾਂਦਾ ਸੀ ਅਤੇ ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ। ਇੰਨਾ ਹੀ ਨਹੀਂ, ਕੁੜੀਆਂ ਤੋਂ ਉਹ ਕਿਸੇ ਫਾਰਮ ਤੇ ਸਾਈਨ ਵੀ ਕਰਵਾਉਂਦਾ ਸੀ। ਪੁਲਿਸ ਨੇ ਪਰਿਵਾਰ ਦੀ ਸ਼ਿਕਾਇਤ ਤੇ ਮੁਲਜ਼ਮ ਗ੍ਰੰਥੀ ਨੂੰ ਗ੍ਰਿਫਤਾਰ ਕਰ ਲਿਆ।
ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਆਪਾਂ ਨੂੰ ਕਿ ਪ੍ਰਗਟ ਸਿੰਘ ਪੁੱਤਰ ਸਾਹਿਬ ਸਿੰਘ, ਜਿਹੜਾ ਪਹਿਲਾਂ ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ, ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ 16 ਸਾਲ ਤੇ ਦੂਸਰੀ ਦੀ ਉਮਰ 14 ਸਾਲ ਹੈ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ ਤੇ ਦੂਸਰੀ ਜਿਹੜੀ ਆ ਉਹਦੇ ਨਾਲ ਅਸ਼ਲੀਲ ਛੇੜਛਾੜ ਕੀਤੀ ਹੈ, ਜਿਸ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 15 ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜਾ ਪ੍ਰਗਟ ਸਿੰਘ ਦਾ ਦੋਸ਼ੀ, ਉਹਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ।
ਜਾਣਕਾਰੀ ਮੁਤਾਬਕ ਮੁਲਜ਼ਮ ਗ੍ਰੰਥੀ ਦਾ ਪੀੜਤ ਬੱਚੀਆਂ ਦੇ ਘਰ ਆਉਣਾ ਜਾਣਾ ਸੀ, ਜਿਸ ਦਾ ਫਾਇਦਾ ਚੁੱਕਦਿਆਂ ਉਸ ਨੇ ਹੜ੍ਹ ਕਾਰਨ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਦਿਵਾਉਣ ਲਈ ਪਰਿਵਾਰ ਨੂੰ ਝਾਂਸੇ 'ਚ ਲਿਆ ਅਤੇ ਉਹਨਾਂ ਨਾਲ ਰੇਪ ਕੀਤਾ। ਇਸ ਦਾ ਖੁਲਾਸਾ ਉਦੋਂ ਹੋਇਆ ਜਦੋਂ ਕੁੜੀਆਂ ਡਰੀਆਂ ਸਹਿਮੀਆਂ ਰਹਿਣ ਲੱਗੀਆਂ ਅਤੇ ਪਰਿਵਾਰ ਦੇ ਪੁੱਛਣ ਤੇ ਬੱਚੀਆਂ ਨੇ ਦੱਸਿਆ ਕਿ ਪਿਛਲੇ ਸਾਲ ਅਕਤੂਬਰ ਮਹੀਨੇ ਜਦੋਂ ਉਹ ਗ੍ਰੰਥੀ ਸਿੰਘ ਨਾਲ ਸ਼ਹਿਰ ਗਈਆਂ ਸੀ ਤਾਂ ਉਸ ਨੇ ਬੱਚੀਆਂ ਨੂੰ ਕੋਲਡ ਡਰਿੰਕ 'ਚ ਨਸ਼ੀਲੀ ਦਵਾਈ ਪਿਲਾ ਕੇ ਉਹਨਾਂ ਨਾਲ ਰੇਪ ਕੀਤਾ ਅਤੇ ਪਰਿਵਾਰ ਨੂੰ ਦੱਸਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ। ਉਧਰ ਮੁਲਜ਼ਮ ਨੂੰ ਅਦਾਲਤ 'ਚ ਪੇਸ਼ ਕਰਕੇ ਹੁਣ ਪੁਲਿਸ ਨੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ।
ਰਿਮਾਂਡ ਵੀ ਹਾਸਲ ਹੋਇਆ?
ਹਾਂਜੀ, ਇਹਦਾ ਅਸੀਂ 2 ਦਿਨ ਰਿਮਾਂਡ ਹਾਸਲ ਕੀਤਾ ਸੀ ਤਾਂ ਕਿ ਜਿਹੜੀ ਹੋਰ ਵੀ ਕੋਈ ਕਾਰਵਾਈ ਵੀ ਜੇ ਕਿਸੇ ਹੋਰ ਲੜਕੀ ਨੂੰ ਇਹਨੇ ਕੋਈ ਇਸ ਤਰ੍ਹਾਂ ਪਰੇਸ਼ਾਨ ਕੀਤਾ ਹੋਵੇ, ਉਹਦੀ ਜਿਹੜੀ ਤਸਦੀਕ ਤਫਤੀਸ਼ ਚੱਲ ਰਹੀ ਹੈ। ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ 15, 376, 506, 511, 3-4 ਜਿਹੜਾ ਪੌਕਸੋ ਐਕਟ ਅਤੇ ਜਿਹੜੀਆਂ ਇਹਨਾਂ ਨੇ ਬੱਚੀਆਂ ਦੀਆਂ ਅਸ਼ਲੀਲ ਫੋਟੋ ਵਾਇਰਲ ਕੀਤੀਆਂ, ਉਹਦਾ 66 ਈ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ।
ਲੜਕੀਆਂ ਨੂੰ ਸ਼ਿਕਾਰ ਕਿਵੇਂ ਬਣਾਇਆ ਗਿਆ ਇਸ ਤਰ੍ਹਾਂ ਗ੍ਰੰਥੀ ਵੱਲੋਂ?
ਹਾਂ, ਤਫਤੀਸ਼ ਦੇ ਦੌਰਾਨ ਇਹ ਗੱਲ ਆਈ ਹੈ ਵੀ ਇਹ ਬੱਚੀਆਂ ਜਿਹੜੀਆਂ, ਮਤਲਬ ਉੱਥੇ ਗ੍ਰੰਥੀ ਸੀਗਾ, ਇਸ ਤਰ੍ਹਾਂ ਕੁਝ ਇਹਨਾਂ ਦਾ ਸੰਪਰਕ ਬਣਿਆ। ਬੱਚੀਆਂ ਦੀ ਉਮਰ ਥੋੜ੍ਹੀ ਸੀ ਔਰ ਇਹਨੇ ਜਿਹੜੀ ਆ ਸਾਜ਼ਿਸ਼ ਚਾਲਬਾਜ਼ ਕਰਕੇ ਤੇ ਬੱਚੀਆਂ ਨੂੰ ਜਿਹੜਾ ਮਤਲਬ ਗਲਤ ਭਰੋਸੇ 'ਚ ਲੈ ਲਿਆ।
ਕੋਈ ਹੜ੍ਹ ਦੇ ਦੌਰਾਨ ਪੈਸੇ ਪਵਾਉਣ ਦੀ ਵੀ ਗੱਲ ਹੋ ਰਹੀ ਹੈ।
ਕੁਛ ਹੋਇਆ ਕਿ ਇਹ ਉਹਨਾਂ ਨੂੰ ਇਹੋ ਜਿਹੇ ਲਾਰੇ ਲਾਉਂਦਾ ਰਿਹਾ ਕਿ ਇਸ ਏਰੀਏ 'ਤੇ ਹੜ੍ਹ ਆਇਆ ਤੇ ਮੈਂ ਜਿਹੜਾ ਤੁਹਾਨੂੰ ਇਸ ਦੇ ਜਿਹੜੇ ਮੁਆਵਜ਼ਾ ਪੈਸੇ ਦਵਾ ਦਾਂਗਾ। ਇਸ ਬਹਾਨੇ ਇਹਨੇ ਗਲਤ ਜਿਹੜੀ ਹਰਕਤ ਕੀਤੀ ਹੈ।
ਤਾਂ ਮੁਲਜ਼ਮ ਨੇ ਬੱਚਿਆਂ ਨਾਲ ਉਹ ਕੀਤਾ ਜਿਸ ਦੀ ਇਜਾਜ਼ਤ ਨਾ ਸਮਾਜ ਦਿੰਦਾ ਹੈ, ਨਾ ਕਾਨੂੰਨ ਅਤੇ ਨਾ ਹੀ ਸਿੱਖ ਧਰਮ। ਪਰ ਅਜਿਹੇ ਦਰਿੰਦਿਆਂ ਦਾ ਸ਼ਾਇਦ ਕੋਈ ਵੀ ਧਰਮ ਨਹੀਂ ਹੁੰਦਾ, ਜਿਸ ਦੀ ਸਜ਼ਾ ਹੁਣ ਉਸ ਨੂੰ ਕਾਨੂੰਨ ਆਪਣੇ ਮੁਤਾਬਕ ਜ਼ਰੂਰ ਦੇਵੇਗਾ। ਪਰ ਅਜਿਹੇ ਲੋਕਾਂ ਤੋਂ ਆਪਣੇ ਬੱਚੇ ਬੱਚੀਆਂ ਨੂੰ ਜਿੰਨਾ ਬਚਾਇਆ ਜਾਵੇ, ਓਨਾ ਚੰਗਾ ਹੈ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.